ਫਿਰ ਸਭ ਤੋਂ ਵੱਡੀ ਬੋਲੀ ਵਾਹਨ ਮੇਲਾ ਨਿਲਾਮੀ ਹੋਣ ਜਾ ਰਹੀ ਹੈ ਮਿੱਤਰੋ। ਬੈਂਕਾਂ ਵੱਲੋਂ ਫੜੇ ਗਏ ਸੰਦ, ਟਰੈਕਟਰ, ਕਾਰਾਂ, ਮੋਟਰਸਾਈਕਲ, ਕੰਬਾਈਨਾਂ, ਟਰੱਕਾਂ, ਬੱਸ, school van, J C B, commercial vehicle, auto, ਹੋਰ ਵੀ ਬਹੁਤ ਸਾਰੇ ਸੰਦ ਆ ਜਿਹੜੇ ਤੁਹਾਡੇ ਕੰਮ ਆਉਣ ਵਾਲੇ ਸੰਦ ਹੋਣਗੇ ਨਿਲਾਮੀ ਦੇ ਵਿੱਚ, ਤੇ ਬੜੀ ਸਾਫ਼ ਤੇ ਸੋਹਣੀ ਕੰਡੀਸ਼ਨ ਦੇ ਵਿੱਚ ਹੁੰਦੇ ਆ, ਨਵਿਆਂ ਵਰਗੇ ਸੰਦ ਵੀ ਪਏ ਹੁੰਦੇ ਆ। ਇੱਕ ਵਾਰੀ ਜਾ ਕੇ ਤੁਸੀਂ ਜੇ ਅਗਲੀ ਵਾਰ ਖਰੀਦਣਾ ਤਾਂ ਇੱਕ ਵਾਰੀ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਜੇ ਤੁਸੀਂ ਇਹ ਨਿਲਾਮੀ ਦੇ ਵਿੱਚ ਆਉਣਾ, ਸ਼੍ਰੀ ਰਾਮ ਆਟੋ ਮਾਲ ਲੁਧਿਆਣਾ, ਸਤਾਈ ਅਕਤੂਬਰ ਦੋ ਹਜ਼ਾਰ ਪੱਚੀ, ਦਿਨ ਸੋਮਵਾਰ, ਪਿੰਡ ਗਹੌਰ ਲੁਧਿਆਣੇ ਦੇ ਵਿੱਚ ਪੈ ਜਾਂਦਾ। WhatsApp number ਦਿੱਤਾ ਹੋਇਆ, ਓਨਲੀ WhatsApp call number ਦਿੱਤਾ, ਤੁਸੀਂ ਜਾਣਕਾਰੀ ਲਈ ਕਾਲ ਨੰਬਰ ਵੀ ਡਾਇਲ ਕਰ ਸਕਦੇ ਹੋ। ਇਹ ਨਿਲਾਮੀ ਦੇ ਵਿੱਚ ਆਉਣ ਲਈ ਤੁਹਾਨੂੰ ਪੈਨ ਕਾਰਡ, ਆਧਾਰ ਆਧਾਰ ਕਾਰਡ, ਵੀਹ ਹਜ਼ਾਰ ਇੱਕ ਸੌ ਵੀਹ ਰੁਪਏ ਲੈ ਕੇ ਆਉਣੇ ਜ਼ਰੂਰੀ ਹੈ। ਇਹ ਤੁਹਾਡਾ ਟੋਕਨ ਕੱਟਿਆ ਜਾਊਗਾ। ਜਦੋਂ ਤੁਹਾਡਾ ਸੌਦਾ ਹੋ ਜਾਂਦਾ, ਉਹ ਪੈਸੇ ਵੀਹ ਹਜ਼ਾਰ ਇੱਕ ਸੌ ਵੀਹ ਰੁਪਏ ਦਾ ਟੋਕਨਾਂ ਵਿੱਚ ਐਡਜਸਟ ਕਰ ਲਿਆ ਜਾਊਗਾ ਪੇਮੈਂਟ ਦੇ ਵਿੱਚ। ਜੇ ਤੁਹਾਡਾ ਸੌਦਾ ਨਹੀਂ ਹੁੰਦਾ ਤਾਂ ਤੁਹਾਡੇ ਪੈਪਸ ਪੈਸੇ ਜਿਹੜੇ ਉਹ ਵਾਪਸ ਕਰ ਦਿੱਤੇ ਜਾਣਗੇ। ਇੱਕ ਜਾਣੇ ਨਾਲ ਇੱਕ ਬੰਦਾ ਹੀ ਅੰਦਰ ਜਾ ਸਕਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਗਲੀ ਜਾਣਕਾਰੀ ਦੇਖਣ ਲਈ, ਅਗਲੀ ਨਿਲਾਮੀ ਦੇ ਵਿੱਚ ਆਉਣ ਲਈ ਪੇਜ ਨੂੰ ਕਰ ਲਓ ਫੋਲੋ। ਪੇਜ ਓਪਨ ਕਰਕੇ ਤੁਹਾਡੀ ਜਾਣਕਾਰੀ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਮਿਲ ਜਾਣਗੀਆਂ। ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ। ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।